ਜੇ ਹੁਣ ਤੂੰ ਸਫਾਈ ਦੇਈ ਜਾਂਦਾ ਯਾਰ, ਐਡਾ ਆਪ ਹੀ ਮੂੰਹੋਂ ਕਹਿ ਕੇ ਆਪ ਹੀ ਫਿਰ ਕਹੀ ਜਾਂਦਾ, ਉਹ ਜਿਹੀਆਂ ਗੱਲਾਂ ਕਰੀ ਜਾਂਦਾ। ਸਾਡੇ ਸਾਈਡ ਹੀ ਹੈ ਨਹੀਂ ਯਾਰ, ਉਹ ਕਿੱਥੇ ਰਾਹ ਸਾਰਾ। ਉਹ ਰੋਕ ਕੇ ਰਿਹਾ ਤਾਂ ਨਹੀਂ ਵੀ ਅਸੀਂ ਅੱਜ ਹੀ ਆਏ ਆ ਵੀ ਸਾਨੂੰ ਪਤਾ ਨਹੀਂਗਾ। ਆਹ ਤਾਂ ਨਹੀਂ ਟਰੈਕਟਰ ਤੇ ਅਸੀਂ ਵੇਖੇ ਨਹੀਂਗੇ, ਤਿੰਨ ਕੇ ਚਾਰ ਗੇੜੇ ਮਾਰੀ ਦੇ ਇੱਥੇ ਆ, ਫੇਰ ਉੱਤੋਂ ਆ ਕੇ ਲੱਗੇ ਕਸੂਰ ਨਹੀਂ ਫਲਾਣਾ ਨਹੀਂ ਯਾਰ, ਉਹੀ ਇਹਨੇ ਵੀ ਚੱਲ ਛੱਡ ਕੀ ਲੈਣਾ, ਉਹਦੀ ਤਾਂ ਗੱਲ ਅਸੀਂ ਕਰੀ ਨਹੀਂ। ਹੁਣ ਤੂੰ ਧੱਕੇ ਨਾਲ ਹੀ ਆ ਕੇ ਸਫਾਈਆਂ ਦੇਈ ਜਾਂਦਾ।
ਪਹੁੰਚਿਆ। ਤੁਸੀਂ ਦੇਖ ਰਹੇ ਹੋ Kgtv Haryana, ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ। ਸਾਥੀਓ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਠੋਬਰੀਆਂ ਪਿੰਡ ਦੇ ਵਿੱਚ, ਪਿੰਡ ਤੋਂ ਜਸਟ ਬਾਹਰ ਨਾਲ ਹੀ, ਪਿੰਡ ਦੇ ਬਿਲਕੁਲ ਨਾਲ ਤਲਵਾੜਾ ਰੋਡ ਦੇ ਉੱਤੇ ਅਸੀਂ ਖੜੇ ਆ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਇੱਕ ਰੋਡਵੇਜ ਬੱਸ ਪਲਟੀ ਹੋਈ ਆ। ਉਹ ਕਦੋਂ ਤੋਂ ਪਲਟੀ, ਅਸੀਂ ਤਾਂ ਹੁਣ ਮੌਕੇ ਤੇ ਪਹੁੰਚੇ ਆ। ਇੱਥੋਂ ਦੇ ਲੋਕ ਜੋ ਇਕੱਠੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਜਿੰਨੀ ਮੋਟੀ-ਮੋਟੀ ਜਾਣਕਾਰੀ ਅਸੀਂ ਦੇ ਦਈਏ, ਸਾਨੂੰ ਫੋਨ ਤੇ ਜਾਣਕਾਰੀ ਮਿਲੀ ਸੀ ਕਿ ਇਹ ਕਿਸੇ ਡੈਂਪਰ ਨੂੰ, ਕਿਸੇ ਟਰੈਕਟਰ ਟਰਾਲੀ ਨੂੰ ਕ੍ਰੋਸ ਕਰ ਰਿਹਾ, ਥੋੜਾ ਜਿਹਾ ਆਊਟ ਆਫ ਕੰਟਰੋਲ ਹੋ ਗਈ ਹੈ ਰੋਡਵੇਜ ਬੱਸ। ਬਾਕੀ ਅਸੀਂ ਪੂਰੀ ਜਾਣਕਾਰੀ ਇੱਥੋਂ ਦੇ ਲੋਕਾਂ ਨਾਲ ਲੈਂਦੇ ਹਾਂ, ਦੇਖਦੇ ਹਾਂ ਕਿਹੜੀ ਕਿਹੜੀ ਸਵਾਰੀ ਵਿੱਚ ਸੀ, ਮੌਕੇ ਤੇ ਕਿਹੜੇ ਲੋਕ ਸੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਰਾਈਵਰ ਕਨੈਕਟਰ ਜੋ ਇਸ ਬੱਸ ਦੇ ਰੋਡਵੇਜ ਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਇਹ ਬੱਸ ਦਾ ਪਲਟਣ ਦਾ ਕਾਰਨ ਕੀ ਸੀ, ਨੁਕਸਾਨ ਵੀ ਕੋਈ ਹੋਇਆ ਜਾਂ ਨਹੀਂ ਹੋਇਆ। ਇਹ ਪੂਰੀ ਜਾਣਕਾਰੀ ਅਸੀਂ ਇੱਥੋਂ ਦੇ ਲੋਕਾਂ ਨਾਲ ਜਾਣਦੇ ਹਾਂ। ਬਾਪੂ ਜੀ, ਤੁਸੀਂ ਇੱਥੇ ਬੱਸ ਦੇ ਕੋਲ ਹੀ ਸੀ?
ਹਾਂਜੀ, ਵਿੱਚ ਸੀ ਅਸੀਂ।
ਅੱਛਾ, ਬੱਸ ਦੇ ਵਿੱਚ ਹੀ ਸੀ।
ਹਾਂਜੀ।
ਕੀ ਕਾਰਨ ਬਣਿਆ ਇਹਦਾ?
ਕਾਰਨ ਇਹ ਬਣਿਆ ਵੀ ਡੈਂਪਰ ਆਉਂਦਾ ਸੀ ਮਿੱਟੀ ਦਾ ਭਰਿਆ।
ਅੱਛਾ ਜੀ।
ਉਹ ਮਗਰਲੀ ਢਾਣੀ ਤੋਂ ਲੱਗਿਆ ਡਰਾਈਵਰ ਹੌਰਨ।
ਅੱਛਾ ਜੀ।
ਉਹਨੇ ਸਾਈਡ ਨਹੀਂ ਦਿੱਤਾ। ਇੱਥੇ ਆ ਕੇ ਵੀ ਉਹਨੇ ਆ ਲੀਕ ਤੋਂ ਇੱਧਰ ਸਾਈਡ ਦਿੱਤਾ ਮਾੜਾ ਜਿਹਾ, ਇਹਨਾਂ ਨੇ ਸੋਚਿਆ ਵੀ ਟੱਪ ਜਾਂਗੇ, ਤੇ ਉੱਥੇ ਜਦੋਂ ਬਹਿਣ ਲੱਗੀ ਬ੍ਰੇਕ ਮਾਰਦੇ ਮਾਰਦੇ।
ਅੱਛਾ, ਬ੍ਰੇਕ ਮਾਰਦਾ ਮਾਰਦਾ ਸਾਈਡ ਸਾਈਡ ਤੇ, ਮਤਲਬ ਪੋਲੀ ਜਗ੍ਹਾ ਹੈ ਜੀ?
ਆ ਪੋਲੀ ਜਗ੍ਹਾ ਭੰਨਤੀ ਕਰ- ਬੱਸ ਨੇ, ਜਗ੍ਹਾ ਸਾਰੀ ਪੋਲੀ ਪਈ ਆ।
ਅੱਛਾ ਜੀ, ਤੇ ਨਹੀਂ ਡੈਂਪਰ ਵਾਲਾ ਉਹ ਚਲਾ ਗਿਆ ਇੱਥੋਂ ਕਿ?
ਡੈਂਪਰ ਵਾਲਾ ਲੈ ਗਿਆ ਭਜਾ ਕੇ ਉਦੋਂ ਹੀ।
ਅੱਛਾ, ਉਦੋਂ ਹੀ ਮੌਕੇ ਤੇ ਚਲਾ ਗਿਆ।
ਜਦੋਂ ਅਸੀਂ ਉਤਰਦੇ, ਸਵਾਰੀਆਂ ਉਤਰਦੀਆਂ ਰਹਿ ਗਈਆਂ, ਉਹ ਭੱਜ ਗਿਆ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਬਚਾਅ ਹੋ ਗਿਆ।
ਅੱਛਾ, ਬਚਾਅ ਹੋ ਗਿਆ।
ਹਾਂਜੀ।
ਤੇ ਸਵਾਰੀਆਂ ਬਾਕੀ ਚਲੀਆਂ ਗਈਆਂ ਇੱਥੇ, ਥੋੜੀਆਂ ਹੀ ਸਵਾਰੀਆਂ?
ਬਾਕੀ ਗਈਆਂ ਸਾਰੀਆਂ ਬੁੱਢੀ ਮਾੜੀ।
ਅੱਛਾ, ਕਿੰਨੇ ਕੁ ਵਜੇ ਦੀ ਇਹ ਗੱਲ ਹੈ, ਕਿੰਨੇ ਕੁ ਟਾਈਮ ਸੀ ਉਦੋਂ?
ਇਹ ਬਸ ਸਵਾ ਸੱਤ ਵਜੇ ਤਾਂ ਉੱਥੋਂ ਤਲਵਾੜੋਂ ਚੱਲ ਕੇ ਆਈ ਆ, ਤੁਸੀਂ ਹਿਸਾਬ ਲਾ ਲਓ ਕਿੰਨਾ ਟਾਈਮ।
ਅੱਛਾ ਅੱਛਾ ਅੱਛਾ, ਵੀ ਇੱਥੋਂ ਤਲਵਾੜੇ ਤੋਂ ਹੀ ਨਿਕਲਦੀ ਆ।
ਹਾਂਜੀ।
ਠੀਕ ਹੈ, ਧੰਨਵਾਦ ਜੀ। ਸਾਥੀਓ, ਤੁਸੀਂ ਦੇਖ ਸਕਦੇ ਹੋ, ਅਸੀਂ ਇੱਕ ਨਾ ਹੋਰ ਵਿੱਚ ਅਪੀਲ ਕਰ ਦਈਏ ਛੋਟੀ ਜੀ ਕਿ ਕਈ ਸਾਥੀ ਸਾਡੇ ਕਿਸਾਨ ਸਾਥੀ ਵੀ ਬੜੇ ਗਲਤ ਹੁੰਦੇ ਆ। ਕਈ ਵਾਰੀ ਕੀ ਹੁੰਦਾ ਕਿ ਸੜਕ ਜਿੰਨੀ ਹੁੰਦੀ ਉਹ ਤੋਂ ਜ਼ਿਆਦਾ, ਜਿੰਨੀ ਜ- ਸੜਕ ਦੀ ਜਗ੍ਹਾ ਉਹ ਛੱਡਦੇ ਨਹੀਂ। ਅਸੀਂ ਸਾਈਡਾਂ ਤੋਂ ਵੱਢ ਵੱਢ ਕੇ ਅਸੀਂ ਨਾ ਕਈ ਵਾਰੀ ਖੇਤਾਂ 'ਚ ਰਲਾਈਆਂ ਜਾਂਦੀਆਂ ਸੀ। ਇਹ ਨਹੀਂ ਕਹਿ ਰਹੇ ਇਸ ਕਿਸਾਨ ਨੇ, ਜ਼ਿਆਦਾਤਰ ਬਹੁਤੀ ਵਾਰੀ ਕਈ ਵਾਰੀ ਕੀ ਹੁੰਦਾ ਕਿ ਖੇਤਾਂ ਦੇ ਵਿੱਚ ਜਗ੍ਹਾ ਰਲਾ ਲਿੱਤੀ ਜਾਂਦੀ, ਇਹਦਾ ਵੀ ਕਈ ਵਾਰੀ ਕਾਰਨ ਹੋ ਜਾਂਦਾ ਕਿ ਜਗ੍ਹਾ ਥੋੜੀ ਬਣਦੀ ਆ। ਅੱਜ ਚਲੋ ਨੁਕਸਾਨ ਹੋਣ ਤੋਂ ਬਚ ਗਿਆ, ਬੜੀ ਕਿਰਪਾ ਰਹੀ ਮਾਲਕ ਦੀ। ਪਰ ਅਸੀਂ ਡਰਾਈਵਰ ਕਨੈਕਟਰ ਨਾਲ ਵੀ ਗੱਲਬਾਤ ਕਰਦੇ। ਜਿਵੇਂ ਕਿ ਇਹ ਤੁਸੀਂ ਦੇਖ ਰਹੇ ਹੋ ਬੱਸ ਦਾ ਨੰਬਰ ਐਚ ਆਰ ਸਤਵੰਜਾ ਏ ਉਨੱਤੀ ਬਵੰਜਾ, ਇਹ ਵਾਇਆ ਸੀ ਸਿਰਸਾ ਤਲਵਾੜਾ ਸਿਰਸਾ।
ਹਾਂਜੀ ਹਾਂਜੀ, ਤੇ ਕਿਹੜਾ ਪਿੰਡ ਹੈ?
ਮਿੱਟੀ ਵਾਲੇ ਟਰਾਲਿਆਂ ਦੀ ਫੋਟੋਆਂ ਦੇਈ ਆ। ਆਹੀ ਪਿੰਡ ਹੈ।
ਅੱਛਾ ਜੀ, ਤੁਸੀਂ ਦੇਖਿਆ ਇੱਥੇ? ਤੁਸੀਂ ਨਾਲ ਉਦੋਂ ਮੌਕੇ ਤੇ ਹੈਗੇ ਸੀ ਇੱਥੇ?
ਹਾਂ, ਬਾਅਦ ਚ ਆ ਗਏ ਸੀ ਅਸੀਂ ਮੌਕੇ ਤੇ।
ਅੱਛਾ ਜੀ।
ਇਹ ਟਰਾਲੇ ਵਾਲਿਆਂ ਦਾ ਕਸੂਰ ਹੈ ਜਿਹੜਾ ਮਿੱਟੀ ਚੱਲਦੇ ਪਏ।
ਅੱਛਾ, ਟਰਾਲੇ ਵਾਲੇ ਦਾ ਕਸੂਰ ਮੰਨਦੇ ਹੋ?
ਹਾਂ, ਚਲੋ ਅਸੀਂ ਤੇ ਇਹ ਮੰਨਦੇ ਹਾਂ ਵੀ ਬਚਾਅ ਹੋ ਗਿਆ, ਸਭ ਤੋਂ ਵੱਡੀ ਚੀਜ਼ ਇਹ ਹੈ।
ਸਾਰਾ ਕਸੂਰ ਹੀ ਉਹਦਾ ਹੈ। ਘੱਟ ਤੋਂ ਘੱਟ ਪ- ਅਸੀਂ ਆ ਗਏ ਪੰਦਰਾਂ ਕਿੱਲੇ ਥਾਂ।
ਹਾਂਜੀ ਹਾਂਜੀ।
ਹੌਰਨ ਮਾਰਦੇ ਮਾਰਦੀ ਗੱਡੀ ਪਿੱਛੋਂ ਪੰਦਰਾਂ ਕਿੱਲੇ।
ਅੱਛਾ, ਠੀਕ ਹੈ।
ਉਹ ਮਗਰ ਢਾਣੀ, ਇਹਨਾਂ ਨੂੰ ਪਤਾ, ਉਹ ਢਾਣੀ ਤੋਂ ਮਗਰ ਲੱਗੇ ਆ।
ਤਿੰਨ ਚਾਰ ਮਸ਼ੀਨਾਂ ਚੱਲ ਰਹੀਆਂ ਨੇ, ਟਰਾਲੇ ਦਿਨ ਰਾਤ ਚੱਲ ਰਹੇ ਨੇ ਇੱਥੇ, ਤੇ ਰਸਤਾ ਤੁਹਾਨੂੰ ਪਤਾ ਹੀ ਹੈ ਵੀ ਦੁਨੀਆ ਨੇ ਲੰਘਣਾ ਹੁੰਦਾ ਹੈ ਤੇ ਸਭ ਨੂੰ ਦਿੱਕਤ ਆ ਰਹੀ ਹੈ।
ਅੱਛਾ, ਥੋੜਾ ਇੱਧਰ ਆ ਜਾਓ। ਅੱਛਾ, ਚਲੋ ਠੀਕ ਹੈ, ਧੰਨਵਾਦ ਜੀ। ਤਾਂ ਇਹ ਬੱਸ ਦੇ ਜਿਹੜਾ ਸਟਾਫ ਉਹ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਕਾਰਨ ਬਣਿਆ ਇਹਦਾ?
ਮਿੱਟੀ ਦੇ ਟਰਾਲੇ ਇੱਥੇ ਚੱਲੀ ਜਾਂਦੇ ਨੇ, ਉਹਨਾਂ ਨੂੰ ਅਸੀਂ ਓਵਰਟੇਕ ਕਰ ਰਹੇ ਸੀ।
ਅੱਛਾ,
ਜਿਵੇਂ ਟਰਾਲਾ ਅੱਗੇ ਅੱਗੇ ਚੱਲ ਰਿਹਾ ਸੀਗਾ, ਸਾਈਡ ਦੇ ਵਿੱਚ ਕੱਚੀ ਜਗ੍ਹਾ ਸੀ, ਜਿਸ ਕਾਰਨ ਬੱਸ ਦਾ ਟਾਇਰ ਸਾਈਡ 'ਚ ਹੋ ਗਏ ਤੇ ਬੱਸ ਨਿਕਲ ਗਈ ਥੱਲੇ।
ਜਿਵੇਂ ਕਿ ਅਸੀਂ ਸਵਾਰੀਆਂ ਕੋ ਜਾਣਾ, ਉਹ ਕਹਿੰਦੇ ਕਿ ਕਾਫੀ ਦੇਰ ਤੋਂ ਤੁਸੀਂ ਪਿੱਛੋਂ ਹਾਰਨ ਮਾਰ ਰਹੇ ਸੀ ਤੇ ਉਹਨਾਂ ਨੇ ਜਗ੍ਹਾ ਨਹੀਂ ਦਿੱਤੀ, ਇਹੀ ਕਾਰਨ ਸੀ?
ਹਾਂਜੀ ਹਾਂਜੀ। ਵੀ ਜਗ੍ਹਾ ਰੋਡ ਵੀ ਪੂਰਾ ਪੂਰਾ, ਸਾਈਡਾਂ ਜਗ੍ਹਾ ਵੀ ਘੱਟ ਹੈ। ਬਸ ਉਹ ਅੱਗੇ ਅੱਗੇ ਚੱਲ ਰਿਹਾ ਸੀ, ਉਹਨੂੰ ਹੋਰ ਨਹੀਂ ਸੁਣਿਆ। ਕੋਈ ਡੈਕ ਡੁੱਕ ਵੀ ਹੁੰਦੇ ਅੱਜ ਕੱਲ੍ਹ, ਤੁਹਾਨੂੰ ਪਤਾ ਹੈ। ਉਸ ਵਾਰ ਜਦੋਂ ਹੁਣ ਜਿਵੇਂ ਉਹਨੇ ਸਾਈਡ ਦਿੱਤੀ ਥੋੜੀ ਜੀ, ਕੱਢਣ ਲੱਗੇ ਬੱਸ ਤੇ ਸਾਈਡ ਦੇ ਵਿੱਚ ਬੱਸ ਚਲੀ ਗਈ।
ਜੀ ਸਾਥੀਓ, ਅਸੀਂ ਪਹਿਲਾਂ ਵੀ ਅਪੀਲ ਕੀਤੀ, ਫਿਰ ਦੁਬਾਰੇ ਕਹਿੰਦੇ ਕਿਸਾਨ ਸਾਥੀਆਂ ਨੂੰ ਸਾਡੀ ਅਪੀਲ ਆ ਕਿ ਸੜਕ ਨੂੰ ਨਾ ਵੱਢਿਆ ਕਰੋ। ਬਹੁਤ ਵਾਰੀ ਅਸੀਂ ਇਹ ਨਹੀਂ ਕਹਿ ਰਹੇ ਵਾਰੀ-ਵਾਰੀ ਕਿ ਇਹ ਸਾਥੀ ਨੇ ਸੜਕ ਵੱਢੀ ਆ, ਬਹੁਤ ਥਾਈਂ ਦੇਖਿਆ ਕਿ ਬੱਚਿਆਂ ਵਾਲੀਆਂ ਵੈਨਾਂ ਵੀ ਟੱਪਦੀਆਂ ਉੱਥੋਂ। ਔਰ ਜੇ ਇੱਥੇ ਨੁਕਸਾਨ ਨਹੀਂ ਹੋਇਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਹਰ ਵਾਰ ਬਚਤ ਹੋਏਗੀ, ਕੋਈ ਵੱਡਾ ਨੁਕਸਾਨ ਵੀ ਹੋ ਸਕਦਾ। ਬੱਚਿਆਂ ਦੀਆਂ ਵੈਨਾਂ ਕਈ ਵਾਰੀ ਕਰੋਸ ਕਰਦੀਆਂ। ਅਸੀਂ ਦੇਖਿਆ ਕਿ ਸੜਕ ਬਹੁਤ ਥੋੜ੍ਹੀ ਹੁੰਦੀ ਆ, ਪਤਾ ਨਹੀਂ ਇੰਨੀਆਂ ਜ਼ਮੀਨਾਂ ਹੋਣ ਦੇ ਬਾਵਜੂਦ ਵੀ ਕਾਹਤੋਂ ਸੜਕਾਂ ਵੱਢਣ ਨੂੰ। ਕਈ ਤੇ ਅਸੀਂ ਇਹੋ ਜਿਹੀਆਂ ਵੀਡੀਓ ਨਾਲ ਲਾ ਦਿਆਂਗੇ, ਖਾਲੀ ਇਹ ਲੁੱਕ ਵਾਲੀ ਸੜਕ ਛੱਡੀ, ਕੱਚੀ ਸੜਕ ਇੰਚ ਵੀ ਨਹੀਂ ਛੱਡੀ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸੜਕ ਦੀ ਥੋੜ੍ਹੀ ਜਗ੍ਹਾ ਦੇ ਦਿਓ। ਵੱਡੇ ਸਾਧਨ ਜਦੋਂ ਇੱਕ ਦੂਜੇ ਨੂੰ ਕਰੋਸ ਕਰਦੇ ਆ, ਕਈ ਵਾਰੀ ਬਾਈ ਜੀ ਅਸੀਂ ਦੇਖਿਆ ਕਿ ਡਰਾਈਵਰਾਂ ਨਾਲ ਕਈ ਵਾਰੀ ਸਾਡੀ ਗੱਲਬਾਤ ਹੁੰਦੀ, ਪ੍ਰਾਈਵੇਟ ਵੀ ਰੋਡ ਵੀ, ਸਾਰਿਆਂ ਨਾਲ ਹੀ, ਉਹ ਕਹਿੰਦੇ ਕਿ ਸਾਨੂੰ ਸਮਾਂ ਵੀ ਬੜਾ ਸੀਮਿਤ ਦਿੱਤਾ ਜਾਂਦਾ ਕਿ ਉਹਨੇ ਏਰੀਏ ਦੇ ਵਿੱਚ ਅਸੀਂ ਬੱਸ ਸਟੈਂਡ ਦੂਜੇ ਤੇ ਵੀ ਪਹੁੰਚਣਾ ਹੁੰਦਾ, ਮਤਲਬ ਐਂਡ ਤੱਕ ਪਹੁੰਚਣਾ ਹੁੰਦਾ।
ਟਾਈਮਿੰਗ ਤਾਂ ਹਰ ਬੱਸ ਦੀ ਹੁੰਦੀ ਹੈ।
ਹਾਂਜੀ, ਮਤਲਬ ਘੱਟ ਟਾਈਮ ਉਹ ਕਹਿੰਦੇ ਦਿੱਤਾ ਜਾਂਦਾ, ਇਹ ਵੀ ਦਬਾਅ ਤਾਂ ਨਹੀਂ ਕਿਤੇ ਰਹਿੰਦਾ?
ਨਹੀਂ ਨਹੀਂ, ਇਹੋ ਜਿਹਾ ਕੋਈ ਦਬਾਅ ਨਹੀਂ, ਬਟ ਟਾਈਮਿੰਗ ਤਾਂ ਹੁੰਦੀ ਹੈ। ਚਲੋ ਰੂਟੀਨ ਜੋ ਚੱਲ ਰਹੇ ਆ ਆਰਾਮ ਨਾਲ, ਪਰ ਫਿਰ ਵੀ ਜੋ ਜਗ੍ਹਾ ਹੀ ਹੈ ਨਹੀਂ ਉਸ ਦਾ ਹੁਣ ਉਹਦੇ ਵਿੱਚ ਕੀ ਕਸੂਰ ਹੈ?
ਚਲੋ ਧੰਨਵਾਦ ਜੀ। ਸਾਥੀਓ, ਇਹ ਤੁਸੀਂ ਦੇਖ ਸਕਦੇ ਹੋ ਇਹ ਲੋਕਾਂ ਦੀ ਭੀੜ ਇਕੱਠੀ ਹੋਈ। ਇਹ ਬਹੁਤ ਪਿੰਡਾਂ ਦਾ ਇਹ ਬਹੁਤ ਵਧੀਆ ਗੱਲ ਕਿ ਲੋਕ ਇਕੱਠੇ ਹੋ ਜਾਂਦੇ ਆ ਜਦੋਂ ਕੋਈ ਦਿੱਕਤ ਹੁੰਦੀ ਆ। ਬਾਈ ਜੀ, ਲੋਕ ਤਾਂ ਉਦੋਂ ਇਕੱਠੇ ਹੋ ਗਏ ਸੀ।
ਹਾਂਜੀ ਹਾਂਜੀ।
ਅੱਛਾ, ਲੋਕਾਂ ਨੇ ਸਾਥ ਦਿੱਤਾ, ਸਵਾਰੀ ਦਾ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਸਵਾਰੀ ਦਾ ਕੋਈ ਨੁਕਸਾਨ।
ਚਲੋ ਧੰਨਵਾਦ ਜੀ। ਸਾਥੀਓ, ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਰੋਡਵੇਜ ਬੱਸ ਹੈ, ਤੁਸੀਂ ਮੌਕੇ ਤੇ ਵੀਰ ਜੀ ਪਿੱਛੇ ਹੋ ਕੇ ਦਿਖਾ ਦਿਓ, ਇਹ ਰੋਡਵੇਜ ਬੱਸ ਖੜੀ ਆ। ਹੁਣ ਤੁਸੀਂ ਆਪ ਦੂਰੋਂ ਵੀਰ ਜੀ ਦਿਖਾ ਦਿਓ, ਇਹ ਦੇਖੋ ਇਹ ਰੋਡਵੇਜ ਬੱਸ ਵਿਚਾਲੇ ਸਾਈਡ ਤੇ ਕਿੰਨੀ ਕੁ ਜਗ੍ਹਾ ਬਚੀ ਆ। ਇਹ ਸਾਥੀਓ ਤੁਸੀਂ ਦੇਖ ਸਕਦੇ ਹੋ ਜਗ੍ਹਾ ਕਿੰਨੀ ਕੁ, ਬਹੁਤ ਘੱਟ ਸੀਮਿਤ ਜਗ੍ਹਾ ਹੈ, ਜਿਸ ਦਾ ਇਹ ਨੁਕਸਾਨ ਹੋਣ ਦਾ ਕਾਰਨ ਚਲੋ ਜਾਨ ਮਾਲੀ ਦੀ ਕਿਸੇ ਦੀ ਬਚਤ ਹੋ ਗਈ ਆ, ਬਹੁਤ ਵਧੀਆ ਗੱਲ ਰਹੀ ਆ। ਪਰ ਬਾਕੀ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਸਾਥੀਆਂ ਤੱਕ ਵੀ ਪਹੁੰਚਾ ਦਿਓ ਜਿਹੜੇ ਸਾਥੀ ਸੜਕਾਂ ਵੜ ਵੜ ਕੇ ਸੜਕਾਂ ਹੀ ਛੋਟੀਆਂ ਕਰੀ ਜਾਂਦੇ ਆ। ਹਾਂਜੀ ਸਾਥੀਓ, ਸਾਡੇ ਨਾਲ ਹੋਰ ਵੀ ਸਾਥੀ ਆ, ਉਹਨਾਂ ਦੇ ਅਸੀਂ ਵਿਚਾਰ ਜਾਣਦੇ ਕਿ ਉਹਨਾਂ ਦਾ ਇਹਦੇ ਬਾਰੇ ਕੀ ਖਿਆਲ ਹੈ। ਵੀਰ ਜੀ, ਤੁਸੀਂ ਕੀ ਮੰਨਦੇ ਇਹਦਾ ਪਲਟਣ ਦਾ?
ਵੇਖੋ ਜੀ, ਇਹ ਪਹਿਲਾ ਨੰਬਰ ਤੇ ਜਿਹੜੀ ਟਰਾਲੀ ਆਉਂਦੀ ਸੀ ਆ, ਉਹਨੂੰ ਜਾਂ ਤਾਂ ਰੋਕ ਲੈਂਦਾ ਜਾਂ।
ਦੂਜਾ ਨੰਬਰ, ਜਿਹੜੀਆਂ ਸੜਕਾਂ ਨੇ, ਇਹਨਾਂ ਨੂੰ ਜ਼ਿਮੀਂਦਾਰ ਕੰਟਰੋਲ ਕਰਨ, ਜਦੋਂ ਬੰਨੇ ਬਣਾਉਂਦੇ ਨੇ ਉਦੋਂ ਹੀ ਛਾਂਗਣ ਲੱਗ ਜਾਂਦੇ ਨੇ। ਠੀਕ ਹੈ, ਉਹ ਨਾ ਛਾਂਗਣ ਤੇ ਹੁਣ ਕੱਲੀ ਬੱਸ ਪੂਰੀ ਆਉਂਦੀ, ਟਰੈਕਟਰ ਵਾਲਾ ਫਿਰ ਕੀ ਕਰੇ ਜੀ? ਉਹਦੇ ਬਾਰੇ ਸੋਚੀਏ ਤੇ ਇਹ ਦੋਵੇਂ ਗੱਲਾਂ ਦੇਣ ਦੀਆਂ ਨਾ ਵਿੱਚ।
ਮਤਲਬ ਦੋਵੇਂ ਬੇਕਸੂਰ ਕਹਿ ਸਕਦੇ ਹਨ।
ਹਾਂਜੀ ਯਾਰ, ਇਹ ਹੁਣ ਸੜਕ ਵੀ ਕੋਈ ਨਹੀਂ ਉਧਰ ਹੈਗੀ ਆ ਤੇ ਟਰੈਕਟਰ ਵਾਲਾ ਜਾਂ ਤੇ ਟਰੈਕਟਰ ਰੋਕਦਾ ਤਾਂ ਵੀ ਨਹੀਂ ਬੱਸ ਪੂਰੀ ਆਉਣੀ।
ਅੱਛਾ, ਵੀ ਮਤਲਬ ਕਿ ਇਹਨਾਂ ਨੂੰ ਕ੍ਰੋਸ ਵਾਸਤੇ ਵੀ ਕੋਈ ਰਾਹ ਦੇਖਣਾ ਪੈਂਦਾ ਕਿ ਹਨਾ?
ਹਾਂਜੀ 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 ਹੁਣ ਸੜਕ ਦੇ ਵਿੱਚ ਹੈ ਹੀ ਕੋਈ ਨਹੀਂ, ਤੁਸੀਂ ਮਿਹਨਤੀ ਕਰ ਲਓ, ਬੰਨੇ ਜਦੋਂ ਬਣਾਉਂਦੇ ਨੇ ਉਦੋਂ ਹੀ ਸੜਕ ਛਾਂਗਣ ਲੱਗ ਜਾਂਦੇ ਨੇ। ਕੱਲ ਨੂੰ ਆਪਣੇ ਤੇ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ ਜੀ।
ਕਿਸੇ ਦਾ ਵੀ ਮਤਲਬ ਨਹੀਂ, ਇਹਦੀ ਬੱਚਿਆਂ ਦੀਆਂ ਵੈਣਾਂ ਵੀ ਟੱਪਦੀਆਂ ਨਾ।
ਬੱਚਿਆਂ ਵਾਲੀ ਵੈਨ ਹੁਣੇ ਟੱਪੀ, ਮਹਾ ਕੰਟਰੋਲ ਹੋਈ ਹੈ ਜੀ। ਉਹਦੇ ਬੱਚੇ ਛੋਟੇ ਛੋਟੇ ਸੀ, ਨਾ ਬੋਲਣ ਜੋਗੇ ਨੇ।
ਸਾਥੀਓ, ਕਈ ਵਾਰੀ ਨਾ ਆਪਣੇ ਲੋਕ ਰਿਸ਼ਤੇਦਾਰੀਆਂ ਬਾਹਲੀਆਂ ਪਾਲਦੇ, ਅਸੀਂ ਕਹਿੰਦੇ ਨਹੀਂਗੇ। ਬੋ ਵੀਰ ਜੀ ਥੋੜਾ ਅੱਗੇ, ਕਿਸੇ ਕਿਸੇ ਨੂੰ ਕਹਿੰਦੇ ਨਹੀਂ ਕਿ ਬਈ ਆਹ ਤੁਹਾਡੀ ਗਲਤੀ ਹੈ, ਸੜਕ ਨੂੰ ਤੁਸੀਂ ਛਾਂਗਿਆ। ਅਸੀਂ ਸੋਚਦੇ ਸਾਡਾ ਰਿਸ਼ਤੇਦਾਰ ਹੈ ਨਾ, ਕਿ ਅਸੀਂ ਕੀ ਕਹਿਣਾ ਇਹਨੂੰ, ਤੇ ਪਰ ਜੇ ਨੁਕਸਾਨ ਹੋ ਜਾਂਦਾ ਫੇਰ ਅਸੀਂ ਪਛਤਾਉਂਦੇ ਹਾਂ।
ਬਿਲਕੁਲ ਜੀ, ਬਿਲਕੁਲ। ਫੇਰ ਆਪਾਂ ਇਹ ਗੱਲਾਂ ਨੂੰ ਪਛਤਾਉਂਦੇ ਆ।
ਠੀਕ ਹੈ ਜੀ, ਧੰਨਵਾਦ ਸਾਥੀਓ। ਇਹ ਤੁਸੀਂ ਦੇਖ ਸਕਦੇ ਹੋ, ਹੁਣ ਤਾਂ ਨੌਜਵਾਨ ਸਾਥੀ ਵੀ ਬੋਲਣ ਲੱਗੇ ਸਾਰੇ, ਹੌਲੀ ਹੌਲੀ ਇਹਨਾਂ ਨੂੰ ਪਤਾ ਲੱਗਦਾ ਜਾਂ ਜਿਵੇਂ ਜਿਵੇਂ ਗਰਾਊਂਡ 'ਚ ਉਤਰਦੇ ਆ ਉਵੇਂ ਉਵੇਂ ਪਤਾ ਲੱਗਦਾ ਹੈ। ਅਸੀਂ ਵਾਰੀ ਵਾਰੀ ਅਪੀਲ ਕਰਦੇ ਸਰ ਕਿਸਾਨ ਸਾਥੀਆਂ ਨੂੰ ਕਿ ਯਾਰ ਸੜਕ ਨੂੰ ਤੇ ਛੱਡ ਦਿਓ, ਸਰਕਾਰੀ ਜਗ੍ਹਾ ਛੱਡ ਦਿਓ। ਧੰਨਵਾਦ ਜੀ।
ਕਿਸਾਨਾਂ ਨੂੰ ਵਿਖਾਓ ਮਾੜਾ ਜਿਹਾ, ਵੇਖੋ ਸੜਕ ਕਿੰਨੀ।
ਹਾਂਜੀ ਸਾਥੀਓ, ਅਸੀਂ ਛੋਟੀ ਜਿਹੀ ਇੱਕ ਹੋਰ ਅਪੀਲ ਕਰਨੀ ਚਾਹੁੰਦੇ ਹਾਂ ਕਿ ਬਾਜ਼ਾਰ ਦੇ ਵਿੱਚ ਚੱਲ ਜਾਓ ਕਿਸੇ ਵੀ, ਉੱਥੇ ਨਾ ਬੜੀ ਛੇਤੀ ਚਲਾਨ ਕਰਦੇ, ਮਾਤੜ ਬੰਦੇ ਦਾ ਮੋਟਰਸਾਈਕਲ ਦਾ ਚਲਾਨ ਕਰਤਾ ਕਿ ਇਹਦਾ ਮਤਲਬ ਅਲੱਗ-ਅਲੱਗ ਤਰ੍ਹਾਂ ਦਾ, ਪਤਾ ਨਹੀਂ ਪੁਲਿਸ ਵਾਲੇ ਵੀ ਉੱਚਾ ਨੀਵਾਂ ਦੇਖ ਕੇ ਚਲਾਨ ਕਰਦੇ, ਇੱਥੇ ਕਿਉਂ ਨਹੀਂ ਦਿਖਦਾ? ਜਦੋਂ ਕਿ ਦੇਖ ਸਕਦੇ ਆਪਾਂ ਨੂੰ ਪਤਾ ਕਿ ਮਿੱਟੀ ਦੋ ਨੰਬਰ 'ਚ ਆਏ, ਕੋਈ ਤਰਪਾਲ ਨਹੀਂ ਪਾਈ ਜਾਂਦੀ, ਉੱਤੇ ਵੱਡੇ ਵੱਡੇ ਡੈਕ ਲਾਏ ਹੁੰਦੇ ਆ, ਉੱਤੇ ਵੂਫਰ ਲਾਏ ਹੁੰਦੇ, ਉੱਚੀ ਆਵਾਜ਼ਾਂ ਛੱਡੀਆਂ ਹੁੰਦੀਆਂ। ਜੇ ਕਈਆਂ ਨੇ ਵੂਫਰ ਨਹੀਂ ਲਾਏ ਹੁੰਦੇ, ਅਸੀਂ ਅਕਸਰ ਹੀ ਦੇਖਦੇ ਡਰਾਈਵਰਾਂ ਨੇ ਹੈੱਡਫੋਨ ਲਾ ਕੇ ਤੇ ਉਹ 'ਚ ਚਲਾਉਂਦੇ ਹੁੰਦੇ ਟਰੈਕਟਰ, ਉੱਥੇ ਕੋਈ ਪਾਬੰਦੀ ਨਹੀਂ। ਉੱਥੇ ਮਾਲਕ ਵੀ, ਜਿਸ ਮਾਲਕ ਦਾ ਕੰਮ ਚੱਲਦਾ, ਉਹ ਆ ਕੇ ਕਹਿ ਦਿੰਦਾ ਯਾਰ ਡਰਾਈਵਰ ਦੀ ਗਲਤੀ, ਹੁਣ ਕਿਉਂ ਨਜ਼ਰ ਅੰਦਾਜ਼ ਕਰਦੇ? ਅਸੀਂ ਰਿਸ਼ਤੇਦਾਰੀਆਂ ਪਗਾਉਂਦੇ ਆ। ਬਹੁਤ ਵਾਰੀ ਅਸੀਂ ਸੋਚ ਲੈਂਦੇ ਹਾਂ ਇਹ ਗੱਲਾਂ, ਲੋਕ ਅਕਸਰ ਹੀ ਸੋਚਦੇ ਆ ਕਿ ਯਾਰ ਕੋਈ ਗੱਲ ਨਹੀਂ, ਚੱਲੀ ਆਉਂਦਾ, ਪਿੰਡ ਦਾ ਬੰਦਾ ਸਾਡਾ, ਉਹ ਫਲਾਣਾ ਢਮਕਾਣਾ, ਮੋਹ ਮੋਹ ਲਿਹਾਜ਼ ਬੜੇ ਹੁੰਦੇ ਆ। ਪਰ ਅੱਜ ਜੇ ਵੱਡਾ ਨੁਕਸਾਨ ਹੋ ਜਾਂਦਾ ਫੇਰ ਹੀ ਨੁਕਸ ਮਤਲਬ ਅਕਲ ਆਉਣੀ ਸੀ। ਪਤਾ ਨਹੀਂ ਸਾਡੀ ਬੁੱਧੀ ਕਿਵੇਂ ਭ੍ਰਿਸ਼ਟ ਹੋ ਗਈ ਆ, ਕਿਉਂ ਨਹੀਂ ਲੋਕ ਬੋਲਦੇ ਆ? ਅੱਜ ਵੱਡਾ ਨੁਕਸਾਨ ਹੋ ਜਾਂਦਾ ਫੇਰ ਕਈਆਂ ਨੇ ਮੋੜਾਂ ਤੇ ਖੜ ਖੜ ਕੇ ਗੱਲਾਂ ਕਰਨੀਆਂ ਸੀ। ਅਸੀਂ ਵਾਰੀ ਤੋਂ ਵਾਰੀ-ਵਾਰੀ ਅਪੀਲ ਕਰਦੇ ਆ, ਕੋਈ ਤਰਪਾਲ ਨਹੀਂ ਪਾਈ ਜਾਂਦੀ ਮਿੱਟੀ ਤੇ, ਕੋਈ ਡਰਾਈਵਰਾਂ ਦੇ ਪਾਬੰਦੀ ਨਹੀਂ, ਮਿੱਟੀ ਦੇ ਵੱਡੇ ਵੱਡੇ ਡੈਂਪਰ ਲੈ ਜਾਂਦੇ ਆ, ਕੋਈ ਸਾਈਡ ਨਹੀਂ ਦਿੰਦੇ। ਕਈ ਵਾਰੀ ਅਸੀਂ ਇਹ ਨਹੀਂ ਕਹਿ ਰਹੇ ਡੈਂਪਰ ਵਾਲੇ ਦੀ ਗਲਤੀ ਆ ਜਾਂ ਨਹੀਂ, ਪਰ ਕਈ ਵਾਰੀ ਕੀ ਹੁੰਦਾ ਕਿ ਇਹ ਦਰਖਤ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਨੀਵੇਂ ਆ। ਇਹਨਾਂ ਨੂੰ ਅਸੀਂ ਵਣ ਵਿਭਾਗ ਨੂੰ ਵੀ ਅਪੀਲ ਕਰਦੇ ਕਿ ਜਿਹੜਾ ਕੋਈ ਪੌਦਾ ਆਉਂਦਾ ਹੈ ਸੜਕ ਦੇ ਵਿੱਚ ਆਉਂਦਾ, ਉਹਦੀ ਵੀ ਜੇ ਕਿਸੇ ਨੇ ਦਾਤਣ ਵੀ ਤੋੜ ਲਈ ਤੇ ਉਹਦੇ ਤੇ ਤਾਂ ਕੇਸ ਆ ਕਿ ਦਰਖਤ ਇਹਨੇ ਵੱਢਿਆ ਕਾਤੋਂ ਦਰਖਤ ਨੂੰ, ਪਰ ਇਹ ਨੁਕਸਾਨ ਉਹ ਜਰ ਲੈਂਦੇ ਆ। ਇਸ ਕਰਕੇ ਅਸੀਂ ਅਪੀਲ ਕਰਦੇ ਕਿ ਜਿਹੜੇ ਸੜਕ ਦੇ ਵਿਚਾਲੇ ਵੱਡੇ ਸਾਧਨ, ਕਿਉਂਕਿ ਹੈਵੀ ਉੱਚੇ ਸਾਧਨ ਆਉਂਦੇ ਆ, ਇਹਦੀ ਟਰਾਲੇ ਵੀ ਟੱਪਦੇ ਤੂੜੀ ਵਾਲੇ, ਉਹ ਵੀ ਟੱਪਦੇ ਅੜਦੇ ਹੋਣਗੇ ਕਈ ਵਾਰੀ, ਫੇਰ ਜਗ੍ਹਾ ਵੇਖੀ ਜਾਂਦੀ ਕਿ ਸਾਈਡ ਕਿੱਥੇ ਮਿਲੇ, ਕੋਈ ਸੜਕ ਮਿਲ ਕੇ ਢਾਣੀ ਨੂੰ ਜਾਂਦੀ ਹੈ, ਉੱਥੇ ਜਾ ਕੇ ਸਾਈਡਾਂ ਮਿਲਦੀਆਂ। ਇਸ ਕਰਕੇ ਅਸੀਂ ਵਾਰੀ-ਵਾਰੀ ਅਪੀਲ ਕਰਦੇ ਹਾਂ ਕਿ ਇਹ ਡਾਹਣਿਆਂ ਨੂੰ ਇਹਦਾ ਵੀ ਛਾਂਗਾ ਛੰਗਾਈ ਕਰ ਕੀਤੀ ਜਾਵੇ ਤਾਂ ਕਿ ਕਿਸੇ ਦੀ ਛੱਤ ਵਿੱਚ ਨਾ ਅੜੇ, ਵੱਡਾ ਸਾਧਨ ਜਿਹੜਾ ਹੁੰਦਾ ਉਹਦੀ ਛੱਤ ਵਿੱਚ ਨਾ ਅੜੇ। ਵਾਰੀ-ਵਾਰੀ ਅਸੀਂ ਇੱਕ ਅਪੀਲ ਇਸ ਕਰਕੇ ਕਰਦੇ ਤਾਂ ਕਿ ਕੋਈ ਵੱਡਾ ਨੁਕਸਾਨ ਹੋਣ ਤੋਂ ਬਚੇ। ਧੰਨਵਾਦ ਜੀ।